ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਰਜਿੰਦਰ ਸਿੰਘ ਸੋਢੀ, ਆਲ ਇੰਡੀਆ ਦਸਮੇਸ਼ ਫੌਜ ਰੰਘਰੇਟਾ ਦਲ, ਵਾਇਸ ਚੇਅਰਮੈਨ ਭਾਰਤ। ਸੋ ਬੇਨਤੀ ਇਹ ਹੈ ਕਿ ਮੈਂ ਕਾਫੀ ਦਿਨਾਂ ਤੋਂ ਵੀਡੀਓ ਦੇਖ ਰਿਹਾ ਹਾਂ ਕਿ ਆਪਣੇ ਆਪ ਨੂੰ ਪੰਥਕ ਆਗੂ ਕਹਿਣ ਵਾਲੇ ਲੋਕ ਹੁਣ ਦਮਾਲੇ ਲਾਉਣਗੇ। ਭਾਈ ਸਾਹਿਬ ਭਾਈ ਗੁਰਦਿਆਲ ਸਿੰਘ ਜੀ, ਜੋ ਕਿ ਇੱਕ ਪੱਤਰਕਾਰ ਨੇ, ਉਹਨਾਂ ਨੇ ਜੇ ਤੁਹਾਨੂੰ ਸਵਾਲ ਪੁੱਛੇ ਆ ਤੇ ਤੁਹਾਡਾ ਫਰਜ਼ ਬਣਦਾ ਸਵਾਲਾਂ ਦੇ ਜਵਾਬ ਦੇਣਾ, ਨਾ ਕਿ ਇੰਨੀ ਗੱਲ ਕਹਿਣੀ ਕਿ ਤੁਹਾਡਾ ਦਮਾਲਾ ਲਾਹ ਦਾਂਗੇ ਜਾਂ ਉਹਨਾਂ ਨੂੰ ਧਮਕੀਆਂ ਦੇਣੀਆਂ। ਫਿਰ ਜੇ ਪੰਥ ਇਹੋ ਜਿਹਾ ਹੈ ਸਾਡਾ ਤੇ ਫਿਰ ਤੇ ਸਾਨੂੰ ਸਹਾਈ ਹੋ ਜਾਣਾ ਚਾਹੀਦਾ ਵਾ, ਸਾਨੂੰ ਅੱਗੇ ਤੇ ਬਹਾਉਂਦੇ ਆ ਉਹ। ਜੇ ਪੰਥ ਇਹੋ ਜਿਹਾ ਹੋਏਗਾ ਤੇ ਫਿਰ ਤੇ ਬਹੁਤ ਵਧੀਆ, ਫਿਰ ਤੇ ਪੰਜਾਬ ਤਰ ਗਿਆ। ਇਹ ਚੀਜ਼ਾਂ ਨੂੰ ਸੋਚਣਾ ਪੈਣਾ ਹੈ ਕਿ ਇੱਕ ਪਾਸੇ ਅਸੀਂ ਆਪਣੇ ਆਪ ਨੂੰ ਪੰਥਕ ਕਹਾਉਂਦੇ ਹਾਂ, ਅਸੀਂ ਪੰਥ ਦੇ ਨਾਲ ਜੁੜਦੇ ਹਾਂ, ਤੇ ਦੂਜੇ ਪਾਸੇ ਅਸੀਂ ਕਹਿੰਦੇ ਹਾਂ ਕਿ ਪੱਗਾਂ ਲਾਹੁਣੀਆਂ ਵਾ, ਦਮਾਲੇ ਲਾਹੁਣੇ ਨੇ। ਉਹ ਭਾਈ ਥੋੜ੍ਹੀ ਬਹੁਤੀ ਸ਼ਰਮ ਕਰੋ। ਜੇ ਤੁਸੀਂ ਸਾਂਝੇ ਫਰੰਟ ਦੇ ਉੱਤੇ ਚੋਣ ਲੜ ਰਹੇ ਜੇ ਤੇ ਤੁਹਾਡੀ ਕੀ ਛਵੀ ਹੈ? ਤੁਸੀਂ ਮਾਫੀ ਮੰਗਣ ਦੀ ਬਜਾਏ ਉਹਨਾਂ ਨੂੰ ਧਮਕੀਆਂ ਲਵਾ ਰਹੇ ਜੇ ਕਿ ਅਸੀਂ ਇਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਦਮਾਲੇ ਵਧਾ ਦਾਂਗੇ। ਦਮਾਲੇ ਛੇਵੀਂ ਪਾਤਸ਼ਾਹੀ ਸਾਹਿਬ ਦੇ ਨੇ। ਜਥੇਦਾਰ ਬਾਬਾ ਫਤਿਹ ਸਿੰਘ ਜੀ ਦੇ ਨੇ। ਤੁਸੀਂ ਪੰਥ ਜੇ ਤੇ ਪੰਥ ਨੂੰ ਇਹ ਚੀਜ਼ ਤੇ ਸੋਚਣੀ ਚਾਹੀਦੀ ਆ ਕਿ ਅਸੀਂ ਬੋਲਣ ਕੀ ਲੱਗੇ ਆ। ਅਸੀਂ ਬੋਲਣ ਲੱਗੇ ਸ਼ਰਮ ਕਰ ਲਈਏ ਥੋੜ੍ਹੀ ਬਹੁਤੀ, ਅਸੀਂ ਬੋਲਣਾ ਕੀ ਚਾਹੁੰਦੇ ਆ। ਮੀਡੀਆ ਦਾ ਕੰਮ ਹੁੰਦਾ ਏ ਸਾਰੇ ਸਵਾਲਾਂ ਦੇ ਜਵਾਬ ਪੁੱਛਣੇ। ਮੀਡੀਆ ਚੰਗੇ ਸਵਾਲ ਵੀ ਪੁੱਛਦੀ, ਮਾੜੇ ਸਵਾਲ ਵੀ ਪੁੱਛਦੀ ਹੈ, ਪਰ ਇਹਦਾ ਮਤਲਬ ਇਹ ਥੋੜ੍ਹਾ ਹੈ ਕਿ ਤੁਸੀਂ ਉੱਠ ਕੇ ਕਹੋਗੇ ਅਸੀਂ ਜਿਹੜਾ ਸਾਨੂੰ ਕੋਈ ਸਵਾਲ ਜਵਾਬ ਕਰੇਗਾ ਤਾਂ ਅਸੀਂ ਉਹਦਾ ਦਮਾਲੇ ਵਧਾ ਦਾਂਗੇ, ਉਹਨਾਂ ਦੇ ਪੱਗਾਂ ਲਾਹ ਦਾਂਗੇ। ਅਸੀਂ ਇਸ ਚੀਜ਼ ਦੀ ਪੁਰਜ਼ੋਰ ਨਿੰਦਾ ਕਰਦੇ ਹਾਂ। ਇਹ ਚੀਜ਼ ਬਹੁਤ ਗਲਤ ਹੋਈ ਆ। ਜੇ ਭਾਈ ਸਾਹਿਬ ਉਹਨਾਂ ਤੇ ਪਰਚੇ ਕਰਾਏ ਤੁਹਾਡੇ ਤੇ ਤਾਂ ਬਹੁਤ ਵਧੀਆ ਕਰਵਾਏ ਆ, ਬਹੁਤ ਵਧੀਆ ਕੀਤਾ ਜੇ ਉਹਨਾਂ ਨੇ ਪਰਚੇ ਕਰਵਾਏ। ਤੇ ਤੁਸੀਂ ਆਪਣੀ ਵਾਹਵਾਹੀ ਖੱਟਣ ਵਾਸਤੇ ਕਹੀ ਜਾਓ ਕਿ ਸਰਕਾਰ ਨੇ ਸਾਡੇ ਤੇ ਪਰਚੇ ਕਰਤੇ, ਸਰਕਾਰ ਨੇ ਕਰਤੇ। ਪਰਚੇ ਤੁਹਾਡੇ ਤੇ ਕਰਵਾਏ ਗਏ ਨੇ ਤੇ ਕਰਾਉਣ ਵਾਲੇ ਵੀ ਤੁਹਾਡੇ ਸਾਹਮਣੇ ਨੇ। ਤੁਸੀਂ ਕਮੈਂਟਾਂ ਦੇ ਵਿੱਚ ਉਹਨਾਂ ਨੂੰ ਵੱਧ ਘੱਟ ਬੋਲਦੇ ਜੇ, ਇਹ ਉਹ ਬੋਲੀ ਜਾਓ ਜੋ ਤੁਹਾਡਾ ਜੀ ਕਰਦਾ ਹੈ। ਅੱਜ ਤੇ ਤੁਸੀਂ ਸੱਤਾ ਦੇ ਵਿੱਚ ਨਹੀਂ ਜੇ ਤੇ ਤਾਂ ਤੁਹਾਡੀਆਂ ਇਹ ਕਰਤੂਤਾਂ ਵਾ, ਤੇ ਜੇ ਤੁਸੀਂ ਸੱਤਾ ਦੇ ਵਿੱਚ ਆ ਗਏ ਤੁਸੀਂ ਤੇ ਫੜ ਕੇ ਸਾਡਾ ਜੀਣਾ ਹਰਾਮ ਕਰ ਦੋਗੇ।
ਕਾਹਦੇ ਤੁਸੀਂ ਮੁੱਖ ਪ੍ਰਚਾਰੇ ਬੁਲਾਰੇ ਜੇ? ਮੁੱਖ ਬੁਲਾਰਾ ਤੇ ਸੋਝੀਵਾਨ ਹੀ ਬਹੁਤ ਹੁੰਦਾ ਵਾ, ਉਹਨੂੰ ਤਾਂ ਬਹੁਤ ਸੋਚ ਸੋਚ ਸਮਝ ਕੇ ਬੋਲਣਾ ਚਾਹੀਦਾ ਵਾ। ਤੂੰ ਹੋਸ਼ਿਆਂ ਵਾਂਗੂ ਆ ਕੇ ਤੇ ਅੱਗੇ ਹੋਣ ਡਿਆ ਵਾ ਉਹ ਬਾਪੂ ਜੀ ਦੇ ਕਿ ਮੈਨੂੰ ਮੇਰੇ ਕੋਲ ਪੁੱਛੋ ਸਵਾਲਾਂ ਦੇ ਜਵਾਬ, ਤੇ ਤੂੰ ਕੌਣ ਹੈ ਸਵਾਲਾਂ ਦੇ ਜਵਾਬ ਦੇਣ ਵਾਲਾ? ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਖੜੇ ਨੇ ਤੇ ਸਵਾਲਾਂ ਦੇ ਜਵਾਬ ਆਪੇ ਦੇਣਗੇ। ਤੈਨੂੰ ਜਦੋਂ ਸਵਾਲ ਪੁੱਛਿਆ ਜਾਏਗਾ, ਤੂੰ ਆਪੇ ਤੂੰ ਵੀ ਜਵਾਬ ਦੇ ਦੀਂ। ਤੂੰ ਤੇ ਉਹ ਕਹਿੰਦੇ ਨਾ ਜੇ ਹਿਣ ਹਿਣ ਦੇ ਵਿੱਚ ਮੈਨੂੰ ਵੀ ਗਿਣ। ਉਹ ਮੈਂ ਵਾਰਸ ਪੰਜਾਬ ਦੇ ਸਾਰੇ ਹੀ ਸਮੂਹ ਟੀਮ ਨੂੰ ਬੇਨਤੀ ਕਰਦਾ ਵਾਂ, ਇਸ ਬੰਦੇ ਨੂੰ ਆਪਣੇ ਬੁਲਾਰੇ ਤੋਂ ਮੁਕਤ ਕੀਤਾ ਜਾਵੇ। ਇਹਦੇ ਨਾਲ ਵਾਰਸ ਪੰਜਾਬ ਜਿਹੜੀ ਸੰਸਥਾ ਚੱਲ ਰਹੀ ਹੈ, ਇੱਕ ਪਾਰਟੀ ਚੱਲ ਰਹੀ ਆ, ਉਹਨੂੰ ਬਹੁਤ ਘਾਟਾ ਹੋਏਗਾ। ਇਹ ਤੁਹਾਨੂੰ ਹੁਣ ਦੀਆਂ ਹੀ ਚੋਣਾਂ ਤੋਂ ਪਤਾ ਲੱਗ ਜਾਏਗਾ। ਜਿਹੜਾ ਬੰਦਾ ਇੰਨੀ ਗੱਲ ਕਵੇਗਾ ਕਿ ਅਸੀਂ ਦਮਾਲੇ ਵਧਾਵਾਂਗੇ, ਅਸੀਂ ਪੱਗਾਂ ਲਾਹਵਾਂਗੇ, ਉਹ ਅੱਜ ਪਾਰਟੀ ਦੇ ਵਿੱਚ ਮਤਲਬ ਤੁਹਾਡੀ ਇਹ ਛਵੀ ਆ, ਜਦੋਂ ਤੁਸੀਂ ਅਜੇ ਪਾਰਟੀ ਦੇ ਵਿੱਚ ਗਰਾਊਂਡ ਲੈਵਲ ਤੇ ਕੰਮ ਕਰਨ ਡਏ ਜੇ, ਤੇ ਜਦੋਂ ਤੁਸੀਂ ਜਿੱਤ ਗਏ, ਤੁਸੀਂ ਤੇ ਫਿਰ ਵਾਕਿਆ ਉਹ ਗੱਲ ਘਰ ਘਰ ਜਾ ਕੇ ਲੋਕਾਂ ਦੀਆਂ ਪੱਗਾਂ ਲਾਹੋਗੇ। ਇਸ ਬੰਦੇ ਨੂੰ ਤੁਰੰਤ ਸੇਵਾ ਮੁਕਤ ਕੀਤਾ ਜਾਵੇ, ਇਹਦੀ ਪਦਵੀ ਤੋਂ ਤੁਰੰਤ ਸੇਵਾ ਮੁਕਤ ਕੀਤਾ ਜਾਵੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਅਸੀਂ ਭਾਈ ਸਾਹਿਬ ਭਾਈ ਗੁਰਦਿਆਲ ਸਿੰਘ ਜੀ ਦੇ ਨਾਲ ਹਾਂ, ਹਮੇਸ਼ਾ ਹੀ ਖੜੇ ਰਵਾਂਗੇ, ਕਿਉਂਕਿ ਸੱਚ ਦੀ ਆਵਾਜ਼ ਜਿਹੜੀ ਹੁੰਦੀ ਨਾ, ਉਹ ਬੁਲੰਦ ਹੁੰਦੀ ਹੈ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਰਜਿੰਦਰ ਸਿੰਘ ਸੋਢੀ, ਆਲ ਇੰਡੀਆ ਦਸ਼ਮੇਸ਼ ਫੌਜ ਰੰਘਰੇਟਾ ਦਲ, ਵਾਇਸ ਚੇਅਰਮੈਨ।